ਭਤੀਜੇ ਦਾ ਰਿਸ਼ਤਾ ਬੇਹੱਦ ਖਾਸ ਹੁੰਦਾ ਹੈ। ਚਾਚਾ, ਜੋ ਭਤੀਜੇ ਹੁੰਦੇ ਨੇ ਚਾਚੇ ਦੀ ਜਾਨ ਹੁੰਦੇ ਨੇ, ਪਰ ਇੱਕ ਬੇਹੱਦ ਮੰਦਭਾਗੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਭਤੀਜੇ ਦੇ ਵੱਲੋਂ ਆਪਣੇ ਚਾਚੇ ਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ। ਪੰਜ ਫਾਇਰ ਕੱਢੇ ਗਏ ਨੇ, ਭਜਾ ਭਜਾ ਕੇ ਗੋਲੀਆਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ ਕਿਸ ਤਰੀਕੇ ਦੇ ਨਾਲ ਭਤੀਜੇ ਵੱਲੋਂ ਆਪਣੇ ਚਾਚੇ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਤੇ ਕਾਰ ਦੇ ਵਿੱਚ ਸਵਾਰ ਸੀ ਉਕਤ ਵਿਅਕਤੀ, ਪਹਿਲਾਂ ਉਸ ਨੂੰ ਬਾਹਰ ਨਿਕਲਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਜਦੋਂ ਬਾਹਰ ਨਿਕਲਦਾ ਹੈ ਤਾਂ ਫਿਰ ਉਸ ਦੇ ਉੱਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੋਲੀ ਵੀ ਉੱਥੇ ਡਿੱਗੀ ਹੋਈ ਨਜ਼ਰ ਆ ਰਹੀ ਹੈ ਜਿੱਥੇ ਫਾਇਰਿੰਗ ਕੀਤੀ ਗਈ ਸੀ ਤੇ ਭਤੀਜੇ ਦੇ ਵੱਲੋਂ ਆਪਣੇ ਚਾਚੇ ਦੇ ਉੱਤੇ ਹੀ ਫਾਇਰਿੰਗ ਕਰ ਦਿੱਤੀ ਗਈ। ਹੁਸ਼ਿਆਰਪੁਰ ਦੇ ਪਿੰਡ ਬੋਹਣ ਦੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਇੱਕ ਭਤੀਜੇ ਦੇ ਵੱਲੋਂ ਆਪਣੇ ਚਾਚੇ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਇਹ ਬੇਹੱਦ ਖੌਫਨਾਕ ਵਾਰਦਾਤ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਵਿਅਕਤੀ ਦੀ ਜਾਨ ਨਹੀਂ ਗਈ ਹੈ, ਜਾਨੀ ਨੁਕਸਾਨ ਹੋਣ ਤੋਂ ਬਚਾਅ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਕੀਤੀ ਗਈ ਹੈ ਤਾਂ ਸਵਾਲ ਜ਼ਰੂਰ ਉੱਠਦੇ ਨੇ ਕਿ ਆਖਿਰ ਕਾਰਨ ਕੀ ਰਹੇ, ਕਿਉਂਕਿ ਚਾਚੇ ਦਾ ਕਹਿਣਾ ਹੈ ਕਿ ਕਿਸੇ ਤਰੀਕੇ ਦੀ ਉਸਦੇ ਭਤੀਜੇ ਦੇ ਨਾਲ ਕੋਈ ਰੰਜਿਸ਼ ਨਹੀਂ ਸੀ। ਹਾਲਾਂਕਿ ਇਸ ਤੋਂ ਪਹਿਲਾਂ ਵੀ ਉਸਦੇ ਭਤੀਜੇ ਦੇ ਵੱਲੋਂ ਇੱਕ ਵਾਰ ਉਹਨਾਂ ਦੀ ਬੇਟੀ ਨੂੰ ਪਿਸਤੌਲ ਦਿਖਾਈ ਗਈ ਸੀ, ਪਰ ਬਿਨਾਂ ਕਿਸੇ ਗੱਲ ਤੋਂ ਇਹ ਫਾਇਰਿੰਗ ਕੀਤੀ ਗਈ ਹੈ। ਕਾਰਨ ਕੀ ਰਹੇ, ਸੁਖਵੰਤ ਸਿੰਘ ਦੇ ਵੱਲੋਂ ਕੁਝ ਵੀ ਨਹੀਂ ਦੱਸਿਆ ਗਿਆ। ਤਾਂ ਸਵੇਰ ਤੋਂ ਜਦੋਂ ਖੇਤਾਂ ਤੋਂ ਆ ਰਹੇ ਸੀ ਸੁਖਵੰਤ ਸਿੰਘ ਤਾਂ ਉਸਦੇ ਭਤੀਜੇ ਦੇ ਵੱਲੋਂ ਉਸਦੇ ਉੱਤੇ ਫਾਇਰ ਕਰ ਦਿੱਤੇ ਗਏ। ਇਹਨਾਂ ਦੇ ਵਿੱਚੋਂ ਇੱਕ ਗੋਲੀ ਉਹਨਾਂ ਦੀ ਕਾਰ ਦੇ ਉੱਤੇ ਜਾ ਕੇ ਵੀ ਲੱਗੀ ਹੈ ਅਤੇ ਜੋ ਬਾਕੀ ਚਾਰ ਫਾਇਰ ਨੇ ਉਹਨਾਂ ਦੇ ਉੱਪਰ ਕੀਤੇ ਗਏ ਔਰ ਗਨੀਮਤ ਰਹੀ ਕਿ ਜੋ ਗੋਲੀ ਹੈ ਉਹ ਕਿਸੇ ਦੇ ਨਹੀਂ ਲੱਗੀ, ਕਿਸੇ ਵੀ ਵਿਅਕਤੀ ਦੇ ਉੱਪਰ ਜਾ ਕੇ। ਔਰ ਸੁਖਵੰਤ ਸਿੰਘ ਨੇ ਦੱਸਿਆ ਕਿ ਜੋ ਵਿਅਕਤੀ ਜਿਸ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ ਉਸ ਦਾ ਭਤੀਜਾ ਹੀ ਹੈ ਤੇ ਉਸ ਦੇ ਪਹਿਲਾਂ ਵੀ ਉਸ ਦੀ ਧੀ ਨੂੰ ਰਿਵਾਲਵਰ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਜਦੋਂ ਖੇਤਾਂ ਤੋਂ ਆ ਰਿਹਾ ਸੀ ਅੱਜ ਤਾਂ ਉਸ ਦੇ ਘਰ ਵੱਲ ਮੁੜਦੇ ਸਮੇਂ ਉਸ ਦੇ ਉੱਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਉਹ ਆਪਣੀ ਗੱਡੀ ਦੇ ਵਿੱਚ ਬੈਠਾ ਸੀ ਔਰ ਜਾਨ ਬਚਾਉਣ ਲਈ ਸੁਖਵੰਤ ਸਿੰਘ ਉੱਥੋਂ ਨਿਕਲ ਕੇ ਗੱਡੀ ਤੋਂ ਉਤਰ ਕੇ ਭੱਜਦੇ ਨੇ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ ਜਦੋਂ ਭੱਜਦੇ ਹੋਏ ਨਜ਼ਰ ਆਉਂਦੇ ਨੇ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਪਣੀ ਜਾਨ ਬਚਾਉਣ ਲਈ ਭੱਜਦੇ ਹੋਏ ਉੱਥੋਂ ਸੁਖਵੰਤ ਸਿੰਘ ਨਜ਼ਰ ਆਉਂਦੇ ਨੇ। ਤਾਂ ਇਹ ਤਸਵੀਰਾਂ ਨੇ, ਭਤੀਜੇ ਦੇ ਵੱਲੋਂ ਹੀ ਫਾਇਰਿੰਗ ਕੀਤੀ ਗਈ ਹੈ, ਆਪਣੇ ਚਾਚੇ ਦੇ ਸੁਖਵੰਤ ਸਿੰਘ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਪੰਜ ਗੋਲੀਆਂ ਮਾਰੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਕਾਰ ਦੇ ਉੱਤੇ ਲੱਗੀ ਹੈ, ਜਦੋਂ ਕਿ ਜੋ ਬਾਕੀ ਗੋਲੀਆਂ ਨੇ ਉਹ ਕਿਸੇ ਦੇ ਵੀ ਨਹੀਂ ਲੱਗੀਆਂ, ਉਹ ਨਿਸ਼ਾਨਾ ਖੁੰਝ ਜਾਂਦੀਆਂ ਨੇ ਔਰ ਇਸ ਪੂਰੀ ਘਟਨਾ ਦੇ ਵਿੱਚ ਜਾਨ ਸੁਖਵੰਤ ਸਿੰਘ ਦੀ ਬਚ ਜਾਂਦੀ ਹੈ। ਇਸ ਪੂਰੇ ਮਾਮਲੇ ਦੇ ਵਿੱਚ ਸੁਖਵੰਤ ਸਿੰਘ ਦਾ ਕੀ ਕਹਿਣਾ ਹੈ ਤੇ ਉਹਨਾਂ ਦੇ ਪਰਿਵਾਰ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਜੀ।
ਕੀ ਮਾਮਲਾ ਸਾਹਮਣੇ ਆਇਆ, ਕਿਉਂ ਫਾਇਰਿੰਗ ਕੀਤੀ ਗਈ?
ਮਾਮਲਾ ਤਾਂ ਕੋਈ ਨਹੀਂ, ਇਹਦੇ ਡੈਡੀ ਨੂੰ ਕੋਈ ਪਤਾ ਨਹੀਂ ਕੋਈ ਸੱਟ ਸੁੱਟ ਮਾਰ ਗਿਆ ਸੀਗਾ। ਉਹ ਚੱਕਰ ਦੇ ਵਿੱਚ ਮੈਂ ਕੰਪਿਊਟਰ ਕਰਾ ਵਾਲੇ ਨੂੰ ਆਪਣੇ ਘਰ ਮੂਹਰੇ ਗੱਡੀ 'ਚ ਖੜਾ ਸੀਗਾ। ਇਹ ਸਵੇਰ ਦਾ ਦੋ ਤਿੰਨ ਵਾਰੀ ਗੇੜੀਆਂ ਲਾ ਕੇ ਗਿਆ ਮੇਰੇ ਘਰ ਮੂਹਰੇ 'ਚ ਹੀ। ਤੇ ਮੈਨੂੰ ਨਹੀਂ ਪਤਾ ਕਾਹਤੇ ਗੇੜੀਆਂ ਲਾ ਰਿਹਾ ਇਹ ਬੰਦਾ। ਤੇ ਮੈਨੂੰ ਐ ਇਸ਼ਾਰਾ ਕੀਤਾ, ਮੈਂ ਗੱਡੀ 'ਚੋਂ ਥੱਲੇ ਉਤਰਿਆ ਤੇ ਉਤਰਦੇ ਨੇ ਇਹਨੇ ਪਿਸਟਲ ਕਾਕ ਕੀਤਾ ਤੇ ਫਾਇਰਿੰਗ ਸ਼ੁਰੂ ਕਰਤੀ।
ਕੌਣ ਹੈ ਵਿਅਕਤੀ ਇਹ ਤੁਹਾਨੂੰ?
ਇਹ ਗੁਰਪ੍ਰੀਤ ਸਿੰਘ, ਬਾਵਾ ਸਿੰਘ ਦਾ ਲੜਕਾ ਜੀ, ਗੁਰਪ੍ਰੀਤ ਸਿੰਘ।
ਕੀ ਕੋਈ ਰਿਲੇਟਿਵ ਹੈ ਤੁਹਾਡਾ, ਰਿਸ਼ਤੇਦਾਰ?
ਭਤੀਜਾ ਲੱਗਦਾ।
ਸਕਾ ਜੀ?
ਹਾਂਜੀ, ਸਗਾ।
ਸਕੇ ਭਤੀਜੇ ਨੇ ਤੁਹਾਡੇ ਤੇ ਗੋਲੀਆਂ ਚਲਾਈਆਂ, ਕੋਈ ਹੋਰ ਕਾਰਨ ਕੋਈ?
ਹਾਂਜੀ, ਫਾਇਰਿੰਗ ਗੋਲੀਆਂ। ਕੋਈ ਕਾਰਨ ਨਹੀਂ ਜੀ।